ਕਿਉਂਕਿ ਸਾਡਾ ਜਿਹੜਾ ਮੇਨ ਮਕਸਦ ਸੀਗਾ ਉੱਥੇ ਜਾਣ ਦਾ ਨਾ, ਉਹ ਸੀਗਾ ਉੱਥੇ ਪੰਜਾਬੀ ਬੋਲੀ ਬਾਰੇ ਕਾਨਫਰੰਸ ਸੀਗੀ।
ਜੀ। ਹੂੰ।
ਸੋ ਉੱਥੋਂ ਦੀ ਇੱਕ ਸੰਸਥਾ ਹੈ, ਪੰਜਾਬੀ ਪ੍ਰਚਾਰ ਨਾਂ ਦੀ ਸੰਸਥਾ ਹੈ, ਤੇ ਇਸ ਵਾਰ ਦੋ ਤਿੰਨ ਸੰਸਥਾਵਾਂ ਨੇ ਰਲ ਕੇ, ਪੰਜਾਬੀ ਲਹਿਰ, ਐਦਾਂ ਕੋਈ ਸੰਸਥਾਵਾਂ ਨੇ, ਉੱਥੋਂ ਦੀ ਸੰਸਥਾ ਪਲਾਕ ਹੈ, ਉਹਨਾਂ ਨੇ ਰਲ ਕੇ ਇਸ ਮਾਂ ਬੋਲੀ ਬਾਰੇ ਇੱਕ 3 ਦਿਨ ਦੀ ਕਾਨਫਰੰਸ ਰੱਖੀ।
ਜੀ। ਜੀ। ਜੀ।
ਕਿਉਂਕਿ ਸਾਨੂੰ ਵੀ ਕਈ ਵਾਰ ਨਾ ਜਿਹੜੀ ਚੀਜ਼ ਆਪਣੇ ਨੇੜੇ ਹੋਵੇ ਆਪਾਂ ਨੂੰ ਅਹਿਸਾਸ ਨਹੀਂ ਹੁੰਦਾ।
ਹੂੰ।
ਸਾਨੂੰ ਉੱਥੇ ਬੋਲੀ ਬਾਰੇ ਅਹਿਸਾਸ ਉੱਥੇ ਜਾ ਕੇ ਹੋਇਆ, ਕਿਉਂਕਿ ਆਪਣੇ ਇਸ ਪੰਜਾਬ ਦੇ ਵਿੱਚ ਤਾਂ ਸਾਡੇ ਕੋਲ ਪਹਿਲੀ ਤੋਂ ਬੋਲੀ ਕੰਪਲਸਰੀ ਲਾਗੂ ਹੈ।
ਅੱਛਾ। ਹੂੰ।
ਸਾਡੇ ਕੋਲ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਰਗੀ ਇੱਕ ਯੂਨੀਵਰਸਿਟੀ ਹੈ।
ਜੀ।
ਮਤਲਬ ਵਰਲਡ ਦੇ ਵਿੱਚ ਦੋ ਯੂਨੀਵਰਸਿਟੀਆਂ ਨੇ ਜਿਹੜੀਆਂ ਕਿਸੇ ਬੋਲੀ ਦੇ ਆਧਾਰਿਤ ਨੇ, ਉਹਨਾਂ 'ਚ ਇੱਕ ਸਾਡੇ ਕੋਲੇ ਹੈ।
ਹੂੰ। ਜੀ।
ਸੋ ਉੱਥੇ ਤਾਂ ਪਹਿਲੀ ਜਮਾਤ ਤੋਂ ਪੰਜਾਬੀ ਨਹੀਂ ਹੈ।
ਹੂੰ।
ਉਦੋਂ ਜਿਹੜਾ ਪੰਜਾਬ ਜਿਹੜੀ ਸਟੇਟ ਹੈ ਉਹੀ ਰੌਲਾ ਪਾਉਂਦੀ ਹੈ ਵੀ ਪਹਿਲੀ ਜਮਾਤ ਤੋਂ ਲਾਗੂ ਕਰੋ ਤੁਸੀਂ।
ਲਾਗੂ ਕਰੋ, ਹਾਂ।
ਉਹਨਾਂ ਦੇ ਜਾ ਕੇ ਤਾਂ BA ਦੇ ਵਿੱਚ ਇਹ ਭਾਸ਼ਾ ਆਉਂਦੀ ਹੈ ਵੀ ਤੁਸੀਂ ਲੈਣੀ ਆਪਸ਼ਨਲ ਭਾਸ਼ਾ ਲੈਣੀ ਲੈ ਸਕਦੇ ਹੋ, ਪਰ ਜਿਹੜੇ ਬੰਦੇ ਨੇ ਪਹਿਲੀ ਤੋਂ ਨਹੀਂ ਪੜ੍ਹੀ ਉਹ BA 'ਚ ਜਾ ਕੇ ਪੜ੍ਹੂਗਾ?
ਕੀ ਪੜੂਗਾ? ਹਾਂ, ਕਿੱਦਾਂ ਪੜੂਗਾ ਨਾ, ਔਖਾ ਹੋਊਗਾ।
ਸੋ ਉਹ ਜਿਹੜੀ ਸੁਰਜੀਤ ਪਾਤਰ ਦੀ ਕਵਿਤਾ ਸੀਗੀ ਪੰਜਾਬੀ ਬੋਲੀ ਬਾਰੇ ਕਿ ਮੇਰੀ ਮਾਂ ਬੋਲੀ ਮਰ ਰਹੀ ਹੈ, ਉਹ ਸਾਨੂੰ ਉੱਥੇ ਜਾ ਕੇ ਅਹਿਸਾਸ ਹੋਇਆ। ਪਰ ਨਾਲ ਦੀ ਨਾਲ ਇਹ ਵੀ ਗੱਲ ਹੁੰਦੀ ਸੀ ਵੀ ਪਾਤਰ ਸਾਹਿਬ ਅਗਲੀਆਂ ਲਾਈਨਾਂ 'ਚ ਕਿਤੇ ਇਹ ਵੀ ਲਿਖਦੇ ਸੀ ਕਵਿਤਾ, ਕਿਸੇ ਆਪਣੀ ਅਗਲੀ ਕਵਿਤਾ 'ਚ ਵੀ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣ ਜਾਂਦੇ ਨੇ।
ਹੂੰ।
ਪਰ ਉੱਥੇ ਹਾਲੇ ਵੀ ਇਹੋ ਜਿਹੇ ਲੋਕ ਹੈਗੇ ਨੇ ਜਿਨ੍ਹਾਂ ਦੇ ਅੰਦਰ ਪੰਜਾਬੀ ਜ਼ੁਬਾਨ ਧੜਕਦੀ ਹੈ, ਪੰਜਾਬੀ ਬੋਲੀ ਧੜਕਦੀ ਹੈ। ਉਹ ਕਹਿੰਦੇ ਵੀ ਸਾਨੂੰ ਚਾਹੇ ਕਿਸੇ ਦੀ ਖਿਲਾਫਤ ਸੁਣਨੀ ਪਵੇ, ਸਾਡੇ ਚਾਹੇ ਕੋਈ ਨਾਲ ਆਵੇ ਚਾਹੇ ਨਾ ਆਵੇ, ਅਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਨੀ ਹੈ ਤੇ ਕਰਦੇ ਰਹਾਂਗੇ। ਇਹ ਸਾਡੀ ਮਾਂ ਬੋਲੀ ਹੈ, ਇਹ ਸਾਡੀ ਮਾਂ ਦੀ ਬੋਲੀ ਹੈ, ਇਹ ਸਾਡੀ ਮਾਂ ਦੀ ਮਾਂ ਦੀ ਬੋਲੀ ਹੈ ਤੇ ਉਹਦੀ ਮਾਂ ਦੀ ਬੋਲੀ ਹੈ।
ਜੀ। ਮਾਨ, ਵਾਹ ਵਾਹ, ਕਿੰਨੀ ਖੂਬਸੂਰਤ ਗੱਲ ਹੈ।
ਫਿਰ ਇਹ ਜਦੋਂ ਪਹਿਲੀ ਵਾਰ ਅਸੀਂ ਜ਼ੁਬਾਨ ਦੇ ਵਿੱਚੋਂ ਕਹਿੰਦੇ ਕੋਈ ਸ਼ਬਦ ਕੱਢਿਆ, ਜਦੋਂ ਅਸੀਂ ਬੋਲਣ ਲੱਗੇ ਤਾਂ ਪਹਿਲਾ ਬੋਲ ਉਹ ਪੰਜਾਬੀ ਦਾ ਸੀਗਾ, ਕਿਉਂਕਿ ਸਾਡੀ ਮਾਂ ਨੇ ਸਾਨੂੰ ਸਿਖਾਇਆ, ਇਸ ਕਰਕੇ ਸਾਡੀ ਬੋਲੀ ਉਹ ਹੈ।
ਜੀ। ਜੀ।
ਉੱਥੇ ਜਾ ਕੇ ਵੀ ਆਪ ਨੂੰ ਮਹਿਸੂਸ ਹੋਇਆ, ਅਸੀਂ ਹੋਰ ਮੁਲਕਾਂ 'ਚ ਵੀ ਜਾਂਦੇ ਹਾਂ, ਕਈ ਵਾਰ ਮਨਾਂ ਵਿੱਚ ਬਹੁਤ ਸਾਰੇ ਲੋਕ ਪੜ੍ਹ ਲਿਖ ਕੇ ਤਰੱਕੀਆਂ ਕਰਕੇ ਸੋਚ ਲੈਂਦੇ ਨੇ ਕਿ ਪੰਜਾਬੀ ਜਾਹਲਾਂ ਦੀ ਭਾਸ਼ਾ ਹੈ, ਪੰਜਾਬੀ ਅਨਪੜ੍ਹਾਂ ਦੀ ਭਾਸ਼ਾ ਹੈ, ਪੰਜਾਬੀ ਦੇਸੀ ਲੋਕਾਂ ਦੀ ਭਾਸ਼ਾ ਹੈ।
ਹੂੰ। ਜੀ।
ਪਰ ਉੱਥੇ ਜਾ ਕੇ ਅਹਿਸਾਸ ਹੋਇਆ ਕਿ ਜਿਹੜੀ ਤੁਹਾਡੀ ਮਾਂ ਬੋਲੀ ਹੁੰਦੀ ਹੈ ਉਹ ਤੁਹਾਡੀਆਂ ਜੜ੍ਹਾਂ ਨੇ, ਉਹ ਮਾਖੋਂ ਮਿੱਠੀ ਬੋਲੀ ਹੈ, ਉਹਨੂੰ ਚਾਹੇ ਕੋਈ ਕੁਛ ਕਹੇ, ਉਹ ਤੁਹਾਡੀ ਪਹਿਲੀ ਪ੍ਰੈਫਰੈਂਸ ਹੋਣੀ ਚਾਹੀਦੀ ਹੈ।
ਹੂੰ। ਤੇ ਜੜ੍ਹਾਂ ਮਜ਼ਬੂਤ ਹੋਣੀਆਂ ਬਹੁਤ ਜ਼ਰੂਰੀ ਹੈ।
ਜੜ੍ਹਾਂ ਮਜ਼ਬੂਤ ਹੋਣੀਆਂ ਬਹੁਤ ਜ਼ਰੂਰੀ ਨੇ।
ਬਿਲਕੁਲ ਬਿਲਕੁਲ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹਨਾਂ ਦੇ ਪਿਆਰ ਦੀ ਤੁਹਾਨੂੰ ਗੱਲ ਸੁਣਾਉਣਾ ਮੈਂ ਵੀ ਚਮਕੌਰ ਸਾਹਿਬ ਇਲਾਕੇ ਦੇ ਵਿੱਚ ਇੱਕ ਪਿੰਡ ਹੈ, ਜਿਹੜੀ ਨੀਲੋਂ ਨੂੰ ਨਹਿਰ ਜਾਂਦੀ ਨਾ, ਕੱਚੀ ਨਹਿਰ ਰੋਪੜ ਤੋਂ, ਇਹ ਨਹਿਰ ਦੇ ਚਮਕੌਰ ਸਾਹਿਬ ਟੱਪ ਕੇ ਇੱਕ ਪਿੰਡ ਆਉਂਦਾ, ਪਿੰਡ ਦਾ ਨਾਮ ਹੈ ਬਸੀ ਗੁੱਜਰਾਂ।
ਜੀ। ਹੂੰ ਹੂੰ ਹੂੰ। ਜੀ। ਓਕੇ, ਬਸ ਗੁਜਰਾਂ।
ਉੱਥੇ ਮੈਡਮ ਗੁਰਪ੍ਰੀਤ ਕੌਰ ਭੰਗੂ ਹੋਰਾਂ ਦੇ ਜਿਹੜੇ ਹਸਬੈਂਡ ਨੇ ਸਵਰਨ ਸਿੰਘ ਭੰਗੂ, ਉਹਨਾਂ ਕਾਫੀ ਲੰਬੇ ਟਾਈਮ ਤੋਂ ਇੱਕ ਉੱਥੇ ਐਜੂਕੇਸ਼ਨ ਚਲਾਉਂਦੇ ਨੇ।
ਜੀ। ਚਲਾਉਂਦੇ ਨੇ, ਹਾਂ ਬਿਲਕੁਲ, ਮੈਮ ਗੱਲ ਕਰਦੇ ਸੀ, ਬਿਲਕੁਲ।
ਹਾਂ, ਬੜਾ ਵਧੀਆ ਅਦਾਰਾ ਹੈ ਉਹ।
ਜੀ।
ਉਹ ਅਦਾਰਾ ਇਹੋ ਜਿਹਾ ਹੈ ਜਿਹੜਾ ਮਤਲਬ ਕਿਸੇ ਬੱਚੇ ਨੂੰ ਸਾਮੀ ਨਹੀਂ ਸਮਝਦਾ, ਕਿਸੇ ਬੱਚੇ ਨੂੰ ਆਪਣਾ ਗਾਹਕ ਨਹੀਂ ਸਮਝਦਾ।
ਹੂੰ।
ਉਹ ਨਾ ਜਿਨ੍ਹਾਂ ਬੱਚਿਆਂ ਦੀ ਪੜ੍ਹਨ ਦੀ ਇੱਛਾ ਹੈ ਤੇ ਬੱਚਿਆਂ ਕੋਲ ਫੀਸ ਨਹੀਂ ਹੈ, ਘਰੋਂ ਆਰਥਿਕ ਪੱਖੋਂ ਕਮਜ਼ੋਰ ਨੇ, ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਉਂਦਾ ਹੈ। ਉਹਦੇ ਵਿੱਚ ਉਹਨਾਂ ਦੀ ਫੀਸ, ਕਾਪੀਆਂ, ਕਿਤਾਬਾਂ, ਉਹਨਾਂ ਦੇ ਕੱਪੜੇ, ਆਉਣ ਜਾਣ ਦਾ ਬੱਸ ਦਾ ਕਿਰਾਇਆ, ਸਾਰਾ ਕੁਝ ਉਹਨਾਂ ਦਾ ਹੀ ਹੈ। ਸੋ ਉਹ ਬਹੁਤ ਸਾਰੇ ਦਾਨੀ ਸੱਜਣਾ ਦੇ ਸਹਾਰੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।